ਹੁਣ ਕਿਸਾਨ ਸੜਕਾਂ ਤੇ ਬੈਠੇ ਆ ਤੇ ਇਹ ਫਟਾਫਟ ਕਹਿੰਦੇ ਕਿ ਕਿਸਾਨਾਂ ਦੀਆਂ ਗੱਡੀਆਂ ਨਹੀਂ ਲੰਘ ਸਕਦੀਆਂ, ਤੇ ਟੋਲ ਟੈਕਸ ਦਾ ਰੇਟ 330 ਆ, ਕਹਿੰਦਾ ਜਿਹਦੇ ਕੋਲੇ ਫਾਸਟੈਗ ਨਹੀਂ ਉਹ 880 ਦੇਵੇ।
ਜੀ। ਜੀ।
ਇਹ ਕਿਹੜਾ ਕਾਨੂੰਨ ਹੈ? ਡਿਪਟੀ ਕਮਿਸ਼ਨਰ ਨੇ ਇਸ ਸੰਬੰਧ ਵਿੱਚ ਸੱਦਾ ਭੇਜਿਆ ਤੇ ਉੱਥੇ ਦੇਖਦੇ ਹੋ ਕੀ ਨਿਬੜਦਾ।
ਜੀ।
ਇਸ ਕਰਕੇ ਇਹ ਸਾਰੇ ਟੋਲ ਟੈਕਸ ਬੰਦ ਹੋਣੇ ਚਾਹੀਦੇ, ਸਾਰੇ ਬੰਦ ਹੋਣੇ ਚਾਹੀਦੇ।
ਕੋਰਟ ਦੇ ਜਿਹੜੇ ਹੁਕਮ ਨੇ ਉਹਨਾਂ ਨੂੰ ਤੁਸੀਂ ਕਿਵੇਂ ਮੰਨਦੇ ਹੋ?
ਆਰਟੀਕਲ 14, 19, 21 ਬਰਾਬਰ ਹੈ, ਸਾਰਿਆਂ ਦੇ ਬਰਾਬਰ ਹੈ।
ਜੀ।
ਕੋਰਟ ਜਿਹੜੀ ਹੁੰਦੀ ਹੈ ਨਾ, ਕੋਰਟ ਲੋਕਾਂ ਤੋਂ ਉੱਤੋਂ ਦੀ ਨਹੀਂ ਹੁੰਦੀ ਗੀ।
ਅੱਜ ਸੁਪਰੀਮ ਕੋਰਟ ਦੀ ਸੁਣਵਾਈ ਵੀ ਹੈ ਸ਼ੰਭੂ ਤੇ ਖਨੌਰੀ ਬਾਰਡਰ ਨੂੰ ਲੈ ਕੇ, ਕਿਸ ਤਰ੍ਹਾਂ ਦੀ ਉਮੀਦ ਤੁਹਾਨੂੰ ਹੈ?
ਜਿਹੜੀਆਂ ਮਰਜ਼ੀ ਸੁਣਵਾਈ ਕਰਾਂ, ਗੁਲਾਮ ਬੰਦੇ ਆ, ਬਿਲਕੁਲ ਅਸੀਂ ਬੈਠੇ ਰਵਾਂਗੇ, ਕੋਈ ਸਾਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਹੈ।
ਸਤਿ ਸ਼੍ਰੀ ਅਕਾਲ ਜੀ, D5 channel Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ ਤੇ ਇਸ ਮੀਟਿੰਗ ਦੇ ਵਿੱਚ Ladowal Toll Plaza ਨੂੰ ਲੈ ਕੇ ਵੱਡਾ ਫੈਸਲਾ ਕੀਤਾ ਗਿਆ ਹੈ। Ladowal Toll Plaza ਜੋ ਕਿ ਪਿਛਲੇ ਦਿਨੀ ਪ੍ਰਸ਼ਾਸਨ ਦੇ ਵੱਲੋਂ ਖੁਲਵਾ ਦਿੱਤਾ ਗਿਆ ਸੀ, ਕਿਸਾਨਾਂ ਨੂੰ ਉੱਥੋਂ ਉਠਾ ਦਿੱਤਾ ਗਿਆ ਸੀ ਕਿਉਂਕਿ ਹਾਈ ਕੋਰਟ ਦੇ ਹੁਕਮ ਹੋਏ ਸਨ। ਪਰ ਹੁਣ ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ 18 ਅਗਸਤ ਤੱਕ ਦਾ ਅਲਟੀਮੇਟਮ ਹੈ ਜਿਹੜਾ ਉਹ ਪ੍ਰਸ਼ਾਸਨ ਨੂੰ ਦਿੱਤਾ ਤੇ ਕਿਹਾ ਕਿ ਜਿਸ ਤਰ੍ਹਾਂ ਦੇ ਰੇਟ ਲੋਕਾਂ ਤੋਂ ਵਸੂਲੇ ਜਾ ਰਹੇ ਨੇ ਪਲਾਜ਼ੇ ਦੇ ਵੱਲੋਂ, ਜਾਂ ਤਾਂ ਉਹਨਾਂ ਨੂੰ ਹੱਲ ਕੀਤਾ ਜਾਵੇ, ਨਹੀਂ ਤਾਂ ਇਹ ਜਿਹੜਾ ਇੱਕ ਸੰਘਰਸ਼ ਹੈ ਇਹ ਮੁੜ ਤੋਂ ਵਿੱਢਿਆ ਜਾਵੇਗਾ। ਇਸ ਸੰਘਰਸ਼ ਦੇ ਤਹਿਤ ਵੱਡੇ ਪੱਧਰ ਤੇ ਪਲੈਨਿੰਗ ਹੈ ਜਿਹੜੀ ਹੋ ਚੁੱਕੀ ਹੈ, ਮੀਟਿੰਗਾਂ ਦਾ ਸਿਲਸਿਲਾ ਜਿਹੜਾ ਉਹ ਚੱਲ ਰਿਹਾ ਹੈ। ਕੱਲ ਇੱਕ ਵੱਡੇ ਪੱਧਰ ਤੇ ਮੀਟਿੰਗ ਹੋ ਵੀ ਚੁੱਕੀ ਹੈ। ਸੋ ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਤੇ ਟੋਲ ਪਲਾਜ਼ਾ ਨੂੰ ਲੈ ਕੇ ਲਗਾਤਾਰ ਸੰਘਰਸ਼ ਹੈ ਜਿਹੜਾ ਉਹ ਜਾਰੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰ ਜ਼ਿਆਦਾ ਵੱਧ ਸਕਦਾ ਹੈ ਕਿਉਂਕਿ Ladowal Toll Plaza Punjab ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ, ਜਿਸ ਨੂੰ ਲੈ ਕੇ ਕਿਸਾਨ ਲਗਾਤਾਰ ਜਿਹੜਾ ਲੜ ਰਹੇ ਨੇ। ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਆਪਸੀ ਸਹਿਮਤੀ ਨਹੀਂ ਬਣਦੀ ਤਾਂ ਇਹ ਟੋਲ ਪਲਾਜ਼ਾ ਮੁੜ ਤੋਂ ਬੰਦ ਹੋ ਸਕਦਾ ਹੈ, ਯਾਨੀ ਕਿ 18 ਅਗਸਤ ਤੋਂ ਬਾਅਦ ਇੱਕ ਵਾਰ ਫਿਰ ਤੋਂ ਲੋਕਾਂ ਨੂੰ ਇਸ ਟੋਲ ਪਲਾਜ਼ੇ ਤੋਂ ਰਾਹਤ ਹੈ ਜਿਹੜੀ ਉਹ ਮਿਲ ਸਕਦੀ ਹੈ। ਸੋ ਇਸ ਸੰਬੰਧੀ ਜ਼ਿਆਦਾ ਜਾਣਕਾਰੀ ਦੇ ਲਈ ਗੱਲ ਕਰਦੇ ਹਾਂ ਕਿਸਾਨ ਆਗੂ ਜਸਕਰਨ ਸਿੰਘ ਕਾਨ ਸਿੰਘ ਵਾਲਾ ਦੇ ਨਾਲ।
ਸੋ ਸਾਡੇ ਨਾਲ ਇਸ ਸਮੇਂ ਜਸਕਰਨ ਸਿੰਘ ਕਾਨ ਨੇ, ਜੋ ਕਿ ਕਿਸਾਨ ਲੀਡਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਜਸਕਰਨ ਜੀ, ਜਿਸ ਤਰ੍ਹਾਂ ਜਾਣਕਾਰੀ ਮਿਲੀ ਹੈ ਕਿ ਤੁਸੀਂ ਲਾਡੋਵਾਲ ਦਾ ਟੋਲ ਪਲਾਜ਼ਾ ਦੁਬਾਰਾ ਬੰਦ ਕਰਨ ਜਾ ਰਹੇ ਹੋ, ਸੋ ਕੀ ਪਲੈਨਿੰਗ ਹੈ ਤੁਹਾਡੀ?
ਲਾਡੋਵਾਲਾ ਜਿਹੜਾ ਟੋਲ ਪਲਾਜ਼ਾ ਹੈ, ਉੱਥੇ ਕੱਲ 5 ਜਥੇਬੰਦੀਆਂ ਦੀ ਮੀਟਿੰਗ ਹੋਈ ਸੀਗੀ, ਕਿਸਾਨ ਜਥੇਬੰਦੀਆਂ ਦੀ।
ਜੀ। ਜੀ।
ਤੇ ਪਹਿਲਾਂ ਤਾਂ ਇਹਨਾਂ ਨੇ ਜਿਹੜਾ ਟੋਲ ਟੈਕਸ ਸੀਗਾ ਇਹ ਗੈਰ ਕਾਨੂੰਨੀ ਹੈ, ਟੋਲ ਟੈਕਸ ਕਿਤੇ ਇੰਡੀਆ 'ਚ ਲੱਗ ਹੀ ਨਹੀਂ ਸਕਦਾ।
ਜੀ।
ਜਦੋਂ ਕਿ ਸਾਡੇ ਲੀਡਰ ਬਿਲਕੁਲ ਪਬਲਿਕ ਦੀ ਗੱਲ ਛੱਡ ਕੇ ਇਹ ਲੀਡਰ ਜਿਹੜੇ ਸਿਆਸਤਦਾਨ ਜਿਨ੍ਹਾਂ ਨੇ ਸੜਕਾਂ ਤੇ ਕਬਜ਼ੇ ਕੀਤੇ ਆ ਇੰਡੀਅਨ ਸਟੇਟ ਦੇ ਬੰਦਿਆਂ ਨੇ ਉਹ ਆਪਣੇ ਜਨਤਾ ਦਾ ਨਾਂ ਲੈ ਕੇ ਸੇਵਾ ਚ ਆਏ ਆ, ਫਿਰ ਸੇਵਾ ਨਹੀਂ ਇਹ ਵਪਾਰ ਬਣਾ ਲੈਂਦੇ ਆ।
ਜੀ, ਜੀ।
ਤੇ ਅਸੀਂ ਇਹ ਕਹਿਣਾ ਚਾਹੀਦੇ ਆ, ਟੋਲ ਟੈਕਸ ਕਿਵੇਂ, ਨਾਲੇ ਰੋਡ ਟੈਕਸ ਨਾਲੇ ਟੋਲ ਟੈਕਸ।
ਜੀ।
ਇੱਕ ਗੱਡੀ ਆਪਾਂ 10 ਲੱਖ ਦੀ ਲੈਂਦੇ ਆ ਤੇ 10 ਲੱਖ ਦੀ ਗੱਡੀ ਲੈਣ ਤੋਂ ਬਾਅਦ ਅਸੀਂ 14.5% ਦਿੰਦੇ ਆ, 1,45,000 ਤਾਂ ਉਹਦੇ ਟੈਕਸ ਦਿੰਦੇ ਆ।
ਜੀ, ਜੀ।
ਉਸ ਤੋਂ ਬਾਅਦ ਟੈਕਸ ਵਿਦ ਇਨਕਲੂਡ ਕਰਕੇ 10 ਲੱਖ ਤੇ ਅਸੀਂ ਕਾਪੀ ਬਣਾਉਣੇ ਆ ਇੱਕ, RC ਜਿਹਨੂੰ ਕਹਿੰਦੇ ਆ, ਉਹਦੇ ਤੇ ਰੋਡ ਟੈਕਸ 8% ਲੱਗਦਾ ਹੈ, 80,000 ਰੁਪਇਆ ਉਹ ਦਿੰਦੇ ਆ।
ਜੀ।
ਹੁਣ ਤੁਸੀਂ ਦੱਸੋ, ਜਦੋਂ ਰੋਡ ਟੈਕਸ ਅਸੀਂ ਦੇ ਦਿੱਤਾ, ਹੁਣ ਗੱਡੀ ਜਿਹੜੀ ਆ ਤੁਹਾਡੀ ਹੈ, ਮਜ਼ਦੂਰ ਦਾ ਟਰੱਕ ਹੈ, ਟਰਾਂਸਪੋਰਟ ਦਾ ਟਰੱਕ ਹੈ, ਕਾਰ ਹੈ, ਤੇ ਸਾਡੀਆਂ ਬੀਬੀਆਂ ਨਿੱਕੀ ਸਕੂਟਰੀ ਚਲਾਉਂਦੀਆਂ 8% ਦੇ ਹਿਸਾਬ ਤੇ ਉਹ ਵੀ ਦਿੰਦੀਆਂ ਆ, ਇਹ ਇਹਦੇ ਤੇ ਟੈਕਸ ਦਿੰਦੀਆਂ। ਹੁਣ ਗੱਡੀਆਂ ਸੜਕਾਂ ਤੇ ਚੱਲਣਗੀਆਂ ਕਿ ਝੋਨੇ ਦੇ ਖੇਤ ਚੱਲਣਗੀਆਂ?
ਜੀ।
ਇਸ ਕਰਕੇ ਜਾਂ ਤਾਂ ਰੋਡ ਟੈਕਸ ਲੈ ਲੈਣ ਜਾਂ ਤਾਂ ਟੋਲ ਟੈਕਸ ਲੈ ਜਾਣ। ਪਹਿਲਾਂ ਤਾਂ ਗੈਰ ਕਾਨੂੰਨੀ ਹੈ।
ਜੀ।
ਇਸ ਲਾਡੋ ਵਾਲੇ ਰੋਡ ਟੈਕਸ ਤੇ ਕਹਿੰਦੇ ਆ ਕਿ ਜਿਹੜੇ ਕਿਸਾਨ ਹੈ, ਪਹਿਲਾਂ ਨਾਰਾ ਲਾਇਆ ਸੀ ਜੈ ਜਵਾਨ ਤੇ ਜੈ ਕਿਸਾਨ।
ਜੀ।
ਇੰਡੀਆ ਜਿਹੜਾ ਸੀ ਬਿਲਕੁਲ ਭੁੱਖਾ ਮਰਿਆ ਸੀ, ਪੰਜਾਬ ਨੇ 50% ਇੰਡੀਆ ਦੇ ਪੂਲ 'ਚ ਹਿੱਸਾ ਪਾ ਕੇ ਇਹਨਾਂ ਨੂੰ ਅਨਾਜ ਦੇ ਤੌਰ ਤੇ ਹਿੱਕ ਚੌੜੀ ਕਰਤੀ, ਤੇ ਕਿਸਾਨਾਂ ਤੇ ਜਵਾਨਾਂ ਨੇ ਬਾਰਡਰਾਂ ਤੇ ਜਾ ਜਾ ਕੇ ਆਪਦੀਆਂ ਜਾਨਾਂ ਦੇ ਕੇ ਆਪਣੇ ਬਾਰਡਰ ਮਜ਼ਬੂਤ ਕਰਤੇ।
ਜੀ।
ਜਨਰਲ ਕੌਲ ਸੀ ਚੀਨ ਦੀ ਲੜਾਈ ਵੇਲੇ ਉਹ ਸਾਬਣ ਦਾ ਪਾਣੀ ਪੀ ਕੇ ਲੈਟਰਨ ਲਵਾ ਕੇ ਭੱਜ ਗਿਆ ਸੀ, ਤੇ ਜਗਜੀਤ ਸਿੰਘ ਅਰੋੜਾ ਨੇ ਉਸ ਨੇ ਇਸ ਨੂੰ ਜਿੱਤ ਕੇ ਤੇ ਚੜ੍ਹਦੀ ਕਲਾ 'ਚ ਕਰ ਦਿੱਤਾ।
ਜੀ। ਜੀ।
ਤੇ ਫਿਰ ਹੁਣ ਜਵਾਨ ਵੀ ਖੁਦਕੁਸ਼ੀਆਂ ਕਰ ਰਿਹਾ ਤੇ ਕਿਸਾਨ ਦਾ ਵੀ ਬੁਰਾ ਹਾਲ ਹੈ। ਹੁਣ ਕਿਸਾਨ ਸੜਕਾਂ ਤੇ ਬੈਠੇ ਆ ਤੇ ਇਹ ਫਟਾਫਟ ਕਹਿੰਦੇ ਕਿ ਕਿਸਾਨਾਂ ਦੀਆਂ ਗੱਡੀਆਂ ਨਹੀਂ ਲੰਘ ਸਕਦੀਆਂ, ਤੇ ਟੋਲ ਟੈਕਸ ਦਾ ਰੇਟ 330 ਹੈ, ਕਹਿੰਦਾ ਜਿਹਦੇ ਕੋਲੇ ਫਾਸਟੈਗ ਨਹੀਂ ਉਹ 880 ਦੇਵੇ।
ਜੀ। ਜੀ।
ਇਹ ਕਿਹੜਾ ਕਾਨੂੰਨ ਹੈ? ਇਸ ਕਰਕੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਜਿਹੜੀਆਂ ਆਪ ਹੁਦਰੀਆਂ ਬੰਦ ਕੀਤਾ ਜਾਵੇ। ਇਹ 18 ਤਰੀਕ ਤੱਕ ਦਾ ਨੂੰ ਟਾਈਮ ਦਿੱਤਾ ਜੀ, 18 ਤਰੀਕ ਨੂੰ ਇਹਨਾਂ ਨੇ ਨਾ ਕੋਈ ਐਕਸ਼ਨ ਕੀਤਾ, ਜਥੇਬੰਦੀਆਂ ਅੱਗੇ ਬੈਠ ਕੇ ਅਗਲਾ ਵਿਚਾਰ ਬਣਾਉਣਗੀਆਂ। ਪਰ ਡਿਪਟੀ ਕਮਿਸ਼ਨਰ ਨੂੰ ਹੁਣੇ ਹੁਣੇ ਪਤਾ ਲੱਗਿਆ ਕਿ ਮੈਂ ਕੌਮੀ ਇਨਸਾਫ ਮੋਰਚੇ ਦੇ ਵਿੱਚ ਹਾਂ। ਅੱਜ ਸਾਡੀ ਗਵਰਨਰ ਦੇ ਨਾਲ ਮੀਟਿੰਗ ਹੋ ਰਹੀ ਹੈ ਬੰਦੀ ਸਿੰਘਾਂ ਦੇ ਸੰਬੰਧ ਦੇ ਵਿੱਚ, ਤੇ ਸਾਡੇ ਜਸਵੰਤ ਸਿੰਘ ਜੀ ਚੀਮਾ ਤੇ ਸਾਰੀ ਟੀਮ, ਦਿਲਬਾਗ ਸਿੰਘ ਹੋਰੀ, ਡਿਪਟੀ ਕਮਿਸ਼ਨਰ ਨੇ ਇਸ ਸੰਬੰਧ ਦੇ ਵਿੱਚ ਸੱਦਾ ਭੇਜਿਆ ਤੇ ਉੱਥੇ ਦੇਖਦੇ ਹੋ ਕੀ ਨਿਬੜਦਾ।
ਜੀ। ਜੀ।
ਇਸ ਕਰਕੇ ਇਹ ਸਾਰੇ ਟੋਲ ਟੈਕਸ ਬੰਦ ਹੋਣੇ ਚਾਹੀਦੇ, ਸਾਰੇ ਬੰਦ ਹੋਣੇ ਚਾਹੀਦੇ।
ਜੀ, ਜਿਸ ਤਰ੍ਹਾਂ ਪਹਿਲਾਂ ਵੀ ਇੱਕ ਵਾਰੀ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਇੱਕ ਵਾਰੀ ਪਹਿਲਾਂ ਜਿਹੜਾ ਸੰਘਰਸ਼ ਤੁਸੀਂ ਲੜ ਰਹੇ ਸੀ ਚੁਕਵਾ ਦਿੱਤਾ ਗਿਆ ਪ੍ਰਸ਼ਾਸਨ ਦੇ ਵੱਲੋਂ ਧਰਨਾ, ਤੇ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਹੁਣ ਤੁਸੀਂ ਫਿਰ ਦੁਬਾਰਾ ਤੋਂ ਜੇ ਨਹੀਂ ਤੁਹਾਡੀ ਸਹਿਮਤੀ ਬਣਦੀ ਤਾਂ ਤੁਸੀਂ ਕਰਨ ਜਾ ਰਹੇ ਹੋ। ਸੋ ਕੋਰਟ ਦੇ ਜਿਹੜੇ ਹੁਕਮ ਨੇ ਉਹਨਾਂ ਨੂੰ ਤੁਸੀਂ ਕਿਵੇਂ ਮੰਨਦੇ ਹੋ?
ਆਰਟੀਕਲ 14, 19, 21 ਬਰਾਬਰ ਹੈ, ਸਾਰਿਆਂ ਦੇ ਬਰਾਬਰ ਹੈ।
ਜੀ।
ਕੋਰਟ ਜਿਹੜੀ ਹੁੰਦੀ ਹੈ ਨਾ, ਕੋਰਟ ਲੋਕਾਂ ਤੋਂ ਉੱਤੋਂ ਦੀ ਨਹੀਂ ਹੁੰਦੀ ਗੀ।
ਜੀ।
ਤੇ ਤੁਸੀਂ ਇੱਕ ਦੇਖਿਆ ਹੈ, ਰਾਜੋਆਣਾ ਸਾਹਿਬ ਨੂੰ ਫਾਂਸੀ ਦੀ ਸਜ਼ਾ ਸੁਣਾਤੀ ਸੀ
ਜੀ।
ਤੇ 31 ਤਰੀਕ ਨੂੰ ਫਾਂਸੀ ਲੱਗ ਜਾਣੀ ਹੈ ਉਸ ਤੋਂ ਬਾਅਦ ਅਸੀਂ ਲੁਧਿਆਣੇ ਦੇ ਵਿੱਚ ਇਕੱਠ ਕੀਤਾ ਤੇ ਇਕੱਠ ਕਰਕੇ ਅਸੀਂ ਕਿਹਾ ਕਿ 1 ਮਾਰਚ ਪਟਿਆਲਾ ਜੇਲ੍ਹ ਨੂੰ ਜਾਊਗਾ ਅਕਾਲ ਤਖਤ ਸਾਹਿਬ ਤੋਂ, 1 ਮਾਰਚ ਜਾਊਗਾ ਅਨੰਦਪੁਰ ਸਾਹਿਬ ਤੋਂ 1 ਮਾਰਚ ਜਾਊਗਾ ਤਲਵੰਡੀ ਸਾਬੋ।
ਜੀ। ਜੀ,
ਤਲਵੰਡੀ ਸਾਬੋ ਦੀ ਸਾਡੀ ਡਿਊਟੀ ਲੱਗ ਗਈ ਤੇ ਸਾਰੇ ਬੰਦੇ ਝੰਡੀਆਂ ਲਾ ਦੇਣ ਕੇਸਰੀ, ਤੇ ਅਸੀਂ ਫਾਂਸੀ ਨਹੀਂ ਲੱਗਣ ਦਿਆਂਗੇ।
ਜੀ
ਇਸੇ ਤਰੀਕੇ ਦਵਿੰਦਰਪਾਲ ਭੁੱਲਰ ਨੂੰ ਫਾਂਸੀ ਨਹੀਂ ਲੱਗਣ ਦਿਆਂਗੇ। ਲੋਅਰ ਕੋਰਟ ਨੇ ਕਹਿਤਾ ਰਾਜੋਆਣਾ ਸਾਹਿਬ ਨੂੰ ਫਾਂਸੀ ਲਾ ਦਿਓ ਸੈਸ਼ਨ ਕੋਰਟ ਨੇ ਕਿਹਾ ਫਾਂਸੀ ਲਾ ਦਿਓ ਹਾਈ ਕੋਰਟ ਨੇ ਕਿਹਾ ਫਾਂਸੀ ਲਾ ਦਿਓ, ਸੁਪਰੀਮ ਕੋਰਟ ਨੇ ਫਾਂਸੀ ਲਾ ਦਿਓ, ਪ੍ਰੈਜ਼ੀਡੈਂਟ ਨੇ ਕਿਹਾ ਫਾਂਸੀ ਲਾ ਦਿਓ, ਰਿਵਿਊ ਪਟੀਸ਼ਨ ਪਾਈ ਕਹਿੰਦੇ ਫਾਂਸੀ ਲਾ ਦਿਓ।
ਜੀ। ਜੀ।
ਜਦੋਂ ਲੋਕ ਸੜਕਾਂ ਤੇ ਆ ਗਏ ਤੇ ਲੋਕਾਂ ਨੇ ਹੁਕਮ ਥੱਲ ਕੇ ਇਹ ਫਾਂਸੀ ਲਾਤੀ। ਬੰਗਲਾਦੇਸ਼ 'ਚ ਕੀ ਹੋਇਆ ਮੋਦੀ ਸਾਹਿਬ ਕਹਿੰਦੇ ਤਿੰਨ ਕਾਲੇ ਕਾਨੂੰਨ ਇਹ ਜਿਹੜੇ ਆ ਲਾਗੂ ਕੀਤੇ, ਰੱਦ ਹੀ ਨਹੀਂ ਹੋ ਸਕਦੇ ਤੇ ਫੇਰ ਕਹਿਤਾ ਜੀ ਜਿਹੜੀ ਸੜਕ ਆ ਤੁਸੀਂ ਜਾਂ ਸੁਪਰੀਮ ਕੋਰਟ ਨੇ ਕਹਿਤਾ ਜੀ ਤੁਸੀਂ ਸ਼ੰਭੂ ਬੈਰੀਅਰ ਤੇ ਤੁਸੀਂ ਸਿੰਘੂ ਬਾਰਡਰ ਤੇ ਬੈਠ ਹੀ ਨਹੀਂ ਸਕਦੇ, ਸੁਪਰੀਮ ਕੋਰਟ ਸੜਕ ਬੰਦ ਕਰੋ।
ਜੀ? ਜੀ।
ਇਸੇ ਤਰੀਕੇ ਕੌਮੀ ਇਨਸਾਫ ਮੋਰਚਾ ਕਹਿੰਦੇ ਚੱਕ ਦੋ। ਇਸ ਕਰਕੇ ਕੋਰਟ ਜਿੱਥੇ ਲੋਕ ਹੋ ਜਾਣ, ਕੋਰਟਾਂ ਤੇ ਪਿੱਛੇ ਹੋ ਜਾਂਦੀਆਂ। ਇਸ ਕਰਕੇ ਕੋਰਟ ਨੂੰ ਇਹੋ ਜਿਹੇ ਫੈਸਲੇ ਨਹੀਂ ਕਰਨੇ ਚਾਹੀਦੇ।
ਕਾਨ ਸਾਹਿਬ, ਅੱਜ ਸੁਪਰੀਮ ਕੋਰਟ ਦੀ ਸੁਣਵਾਈ ਵੀ ਹੈ ਸ਼ੰਭੂ ਤੇ ਖਨੌਰੀ ਬਾਰਡਰ ਨੂੰ ਲੈ ਕੇ, ਕਿਸ ਤਰ੍ਹਾਂ ਦੀ ਉਮੀਦ ਤੁਹਾਨੂੰ ਹੈ?
ਜਿਹੜੀਆਂ ਮਰਜ਼ੀ ਸੁਣਵਾਈ ਕਰਾਂ, ਗੁਲਾਮ ਬੰਦੇ ਬਿਲਕੁਲ ਅਸੀਂ ਬੈਠੇ ਰਵਾਂਗੇ, ਕੋਈ ਸਾਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਹੈ। ਅਸੀਂ ਲੋਕਾਂ ਤੋਂ ਉੱਤੋਂ ਦੀ ਸੁਪਰੀਮ ਕੋਰਟ ਨਹੀਂ ਹੁੰਦੀ ਬਸ।
ਧੰਨਵਾਦ ਜੀ ਬਹੁਤ ਬਹੁਤ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।